ਜਿਨ੍ਹਾਂ ਦੇ ਖੱਲੀਆਂ ਚੜ੍ਹਦੀਆਂ ਨੇ, ਨਾੜਾਂ ਚੜ੍ਹਦੀਆਂ ਨੇ, ਗਰਦਨ ਦੇ ਵਿੱਚ ਸਰਵਾਈਕਲ ਦੀ ਪ੍ਰੋਬਲਮ ਆ, ਤੁਸੀਂ ਜਦੋਂ ਵੀ ਸਰਵਾਈਕਲ ਦਾ ਅਟੈਕ ਹੋ ਜੇ, ਨਸ ਚੜ੍ਹ ਜਾਏ, ਲੱਤ ਖਿੱਚਦੇ ਆ, ਫੜਦੇ ਆ, ਕਦੇ ਐਂ ਕਰਦੇ ਆ, ਪਾਣੀ ਪੀ ਲਓ। ਪਾਣੀ 'ਚ ਥੋੜ੍ਹਾ ਜਿਹਾ ਕੇਸਰ ਪਾ ਲਓ। ਜੇ ਕੇਸਰ ਨਹੀਂ ਹੈਗਾ ਨੇੜੇ ਤੇੜੇ, ਅਜਵਾਇਣ ਪਾ ਲਓ। ਅਜਵਾਇਣ ਵੀ ਜੇ ਹੱਥ ਪੱਲੇ ਨਹੀਂ ਲੱਗਦੀ ਤਾਂ ਚੱਕ ਕੇ ਮਿੱਟੀ ਪਾ ਲਓ, ਤਾਂ ਮਿੱਟੀ ਦਾ ਅੰਸ਼ ਉਹਦੇ ਵਿੱਚ ਆ ਜਾਂਦਾ, ਤਾਂ ਉਹ ਵਾਲਾ ਪਾਣੀ ਪੀਓ। ਜੇ ਕੁਝ ਵੀ ਨਹੀਂ ਹੈਗਾ ਤਾਂ ਘੜੇ ਦਾ ਪਾਣੀ ਲੱਭੋ, ਉਹ ਪੀਓ, ਹੈਨਾ। ਇਹ ਪਾਣੀ ਜਿਹੜਾ ਹੈਗਾ ਤੁਹਾਡੀਆਂ ਖੱਲੀਆਂ ਚੜ੍ਹਨੋਂ ਹਟਾ ਦੂ। ਲੋਕੀ ਸਵੇਰੇ ਉੱਠ ਕੇ ਗਰਮ ਪਾਣੀ ਪੀਂਦੇ ਆ, ਜਿਹੜਾ ਕਿ ਰੋਂਗ ਹੈ। ਸਵੇਰੇ ਉੱਠ ਕੇ ਨਰਮ ਪਾਣੀ ਪੀਓ, ਗਰਮ ਨਹੀਂ ਪੀਣਾ, ਨਰਮ ਪੀਣਾ। ਪਾਣੀ ਜਿਹੜਾ ਹੈਗਾ ਹਮੇਸ਼ਾ ਨਰਮ ਪੀਓ ਔਰ ਪਾਣੀ 'ਚ ਨਿੰਬੂ ਪਾ ਕੇ ਨਾ ਪੀਓ, ਸਵੇਰੇ ਸਵੇਰੇ ਨਾ ਪੀਓ। ਅੱਜ ਤੱਕ ਮੈਨੂੰ ਇੱਕ ਵੀ ਵਿਦਵਾਨ ਇਹ ਜਾ ਕੇ ਕਹਿ ਦੇਵੇ ਵੀ ਮੈਨੂੰ ਵੀਹ ਸਾਲ ਹੋ ਗਏ ਨਿੰਬੂ ਪਾਣੀ ਤੇ ਸ਼ਹਿਦ ਪੀਂਦੇ ਨੂੰ, ਮੇਰਾ ਵਜਨ ਉਦੋਂ ਸੱਠ ਸੀਗਾ ਜੀ ਤੇ ਅੱਜ ਮੇਰਾ ਵਜਨ ਸੱਠ ਦੀ ਜਗ੍ਹਾ ਪਚਵੰਜਾ ਹੋ ਗਿਆ, ਕੋਈ ਵੀ ਨਹੀਂ ਕਹਿ ਸਕਦਾ। ਸੱਠ ਦੀ ਜਗ੍ਹਾ ਸੱਤਰ ਹੋਇਆ ਹੋਊਗਾ, ਨਾਲੇ ਤਾਂ ਵਜਨ, ਨਾਲੇ ਗੋਡਿਆਂ 'ਚ ਅੱਡ ਯੂਰਿਕ ਐਸਿਡ ਵੱਧ ਗਿਆ, ਗਿੱਟਿਆਂ 'ਚ ਵੱਧ ਗਿਆ, ਪੈਰ ਸੁੱਜਣ ਲੱਗ ਗਏ। ਇੱਕ ਸੇਬ ਰੋਜ਼ ਖਾ ਲਓ, ਕਦੇ ਹਾਰਟ ਅਟੈਕ ਨਹੀਂ ਆਉਂਦਾ। ਜੇ ਮੇਰੀ ਗੱਲ ਝੂਠ ਆ ਤਾਂ ਦੱਸ ਦਿਓ। ਤੇ ਚਾਹ ਛੱਡਣ ਵਾਸਤੇ ਗੇਂਦੇ ਦਾ ਫੁੱਲ ਲੈ ਲਓ, ਪਾਣੀ 'ਚ ਉਬਾਲ ਲਓ ਜਾਂ ਪਾਣੀ 'ਚੋਂ ਹੀ ਗੇਰ ਲਓ, ਉਹ ਵਾਲਾ ਪਾਣੀ ਪੀਣਾ ਸ਼ੁਰੂ ਕਰ ਦਿਓ, ਚਾਹ ਦੀ ਆਦਤ ਛੁੱਟ ਜੂ। ਤੇ ਵਾਲ ਝੜਦੇ ਨੇ ਨਾ, ਤੁਸੀਂ ਸਾਢੇ ਤਿੰਨ ਲੀਟਰ ਪਾਣੀ ਡੇਲੀ ਪੀਣਾ ਸ਼ੁਰੂ ਕਰ ਦਿਓ, ਦੇਖਿਓ ਵਾਲਾਂ 'ਚ ਕਿੰਨਾ ਫਰਕ ਆਊਗਾ। ਘੜੇ ਦਾ ਪੀਣਾ ਸ਼ੁਰੂ ਕਰ ਦੋਗੇ ਤਾਂ ਜਿਹੜਾ ਫਰਕ ਛੇ ਮਹੀਨੇ 'ਚ ਪੈਣਾ ਤਿੰਨ 'ਚ ਹੀ ਪਊਗਾ। ਕਈ ਲੋਕਾਂ ਨੂੰ ਹਾਰਟ ਅਟੈਕ ਆ ਜਾਂਦਾ, ਸਿੱਧਾ ਸਿਰ 'ਚ ਪਾਣੀ ਨਹੀਂ ਪਾਉਣਾ ਚਾਹੀਦਾ। ਜਿਹੜੇ ਲੋਕ ਪਾਣੀ ਸਿੱਧਾ ਸਿਰ 'ਚ ਪਾ ਕੇ ਨਹਾਉਂਦੇ ਆ, ਉਹਨਾਂ ਨੂੰ ਪਤਾ ਲੱਗਦਾ ਕਿ ਕੀ ਕੀ ਪ੍ਰੋਬਲਮ ਆਉਂਦੀ। ਕਈਆਂ ਨੂੰ ਤਾਂ ਵਾਲਾਂ ਦੇ ਵਿੱਚ ਇੰਨੇ ਬੜੇ ਪੈਚ ਬਣ ਜਾਂਦੇ ਆ।
ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡੇ ਨਾਲ ਜਸਪ੍ਰੀਤ। ਅੱਜ ਪਾਣੀ ਬਾਰੇ ਗੱਲਬਾਤ ਕਰਾਂਗੇ। ਕਹਿਣ ਨੂੰ ਛੋਟਾ ਜਿਹਾ ਸ਼ਬਦ ਹੈ, ਛੋਟਾ ਜਿਹਾ ਟੌਪਿਕ ਹੈ, ਪਰ ਇਹ ਕੰਮ ਬਹੁਤ ਵੱਡੇ ਨੇ ਇਹਦੇ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹੋਣਗੇ ਸੁਭਾਸ਼ ਗੋਇਲ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ ਸਰ, ਬਹੁਤ ਬਹੁਤ ਸਵਾਗਤ ਹੈ।
ਬਿਲਕੁਲ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਔਰ ਜਿੰਨੇ ਵੀ ਆਪਣੇ ਭੈਣ ਭਰਾ ਚੈਨਲ ਦੇਖ ਰਹੇ ਆ, ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਸਰ, ਪਾਣੀ ਹੈ ਨਾ ਜਿੰਨਾ ਵਧੀਆ ਕੰਮ ਕਰਦਾ ਸਾਡੀ ਬਾਡੀ ਦੇ ਵਿੱਚ, ਅਸੀਂ ਕਈ ਵਾਰੀ ਓਨਾ ਹੀ ਉਹਨੂੰ ਅਵੋਇਡ ਕਰਦੇ ਹਾਂ ਨਾ। ਕਈ ਵਾਰੀ ਪਿਆਸ ਲੱਗੀ ਹੁੰਦੀ ਆ, ਜੇ ਘੱਟ ਲੱਗੀ ਹੁੰਦੀ ਆ, ਅਸੀਂ ਅਵੋਇਡ ਕਰ ਦਿੰਦੇ ਆ ਵੀ ਕੀ ਪੀਣਾ ਹੈ ਨਾ। ਤਾਂ ਅੱਜ ਆਪਾਂ ਲੋਕਾਂ ਨੂੰ ਉਹ ਦੱਸਣਾ ਕਿ ਪਾਣੀ ਪੀਣ ਦੇ ਫਾਇਦੇ ਕੀ ਨੇ।
ਬਿਲਕੁਲ ਜੀ, ਪਾਣੀ ਜਿਹੜਾ ਹੈਗਾ ਇਹ ਆਪਣੇ ਸਰੀਰ ਦੇ ਵਿੱਚ ਸੱਤਰ ਪਰਸੈਂਟ ਹੁੰਦਾ, ਬਾਕੀ ਸਭ ਹੱਡ ਮਾਸ ਆ। ਪਾਣੀ ਸਾਡਾ ਸਰੀਰ ਦੀ ਬਹੁਤ ਵੱਡੀ ਨੀਡ ਆ। ਇਹਦਾ ਇੱਕ ਸਭ ਤੋਂ ਵੱਡਾ ਫਾਇਦਾ ਦੱਸਾਂ ਤੁਹਾਨੂੰ ਕੀ ਆ? ਜਿਨ੍ਹਾਂ ਦੇ ਖੱਲੀਆਂ ਚੜ੍ਹਦੀਆਂ ਨੇ, ਨਾੜਾਂ ਚੜ੍ਹਦੀਆਂ ਨੇ, ਗਰਦਨ ਦੇ ਵਿੱਚ ਸਰਵਾਈਕਲ ਦੀ ਪ੍ਰੋਬਲਮ ਆ, ਤੁਸੀਂ ਜਦੋਂ ਵੀ ਸਰਵਾਈਕਲ ਦਾ ਅਟੈਕ ਹੋ ਜੇ, ਨਸ ਚੜ੍ਹ ਜਾਏ, ਲੱਤ ਖਿੱਚਦੇ ਆ, ਫੜਦੇ ਆ, ਕਦੇ ਐਂ ਕਰਦੇ ਆ, ਪਾਣੀ ਪੀ ਲਓ।
ਪਾਣੀ 'ਚ ਥੋੜਾ ਜਿਹਾ ਕੇਸਰ ਪਾ ਲਓ। ਜੇ ਕੇਸਰ ਨਹੀਂ ਹੈਗਾ ਨੇੜੇ ਤੇੜੇ, ਅਜਵਾਇਣ ਪਾ ਲਓ। ਅਜਵਾਇਣ ਵੀ ਜੇ ਹੱਥ ਪੱਲੇ ਨਹੀਂ ਲੱਗਦੀ ਤਾਂ ਚੱਕ ਕੇ ਮਿੱਟੀ ਪਾ ਲਓ, ਪਾਣੀ ਪੀ ਲਓ। ਮਿੱਟੀ ਚੁਟਕੀ ਭਰ ਪਾਉਣੀ ਹੈ, ਕਿਤੇ ਭਰ ਲਓ ਬੋਤਲ, ਮਿੱਟੀ ਪਾ ਲਓ ਤਾਂ ਮਿੱਟੀ ਦਾ ਅੰਸ਼ ਉਹਦੇ ਵਿੱਚ ਆ ਜਾਂਦਾ, ਤਾਂ ਉਹ ਵਾਲਾ ਪਾਣੀ ਪੀਓ। ਜੇ ਕੁਝ ਵੀ ਨਹੀਂ ਹੈਗਾ ਤਾਂ ਘੜੇ ਦਾ ਪਾਣੀ ਲੱਭੋ, ਉਹ ਪੀਓ, ਹੈਨਾ। ਇਹ ਪਾਣੀ ਜਿਹੜਾ ਹੈਗਾ ਤੁਹਾਡੀਆਂ ਖੱਲੀਆਂ ਚੜ੍ਹਨੋਂ ਹਟਾ ਦੂ ਔਰ ਤੁਹਾਡੀ ਜਿਹੜੀ ਹੈ ਤਾਂ ਵਾਟਰ ਡੈਫੀਸ਼ੀਐਂਸੀ ਆ, ਔਰ ਤੁਹਾਡੀ ਜਿਹੜੀ ਨਾਖੂਨ ਫਟ ਜਾਂਦੇ ਨੇ, ਨਹੁੰ ਫਟਦੇ ਨੇ, ਝਰ ਝਰ ਹੋਈ ਜਾਂਦੇ ਨੇ, ਨਹੁੰ ਟੁੱਟੀ ਜਾਂਦੇ ਨੇ, ਦੰਦ ਪੀਲੇ ਹੋ ਗਏ, ਦੰਦ ਟੁੱਟਦੇ ਨੇ, ਪਾਣੀ ਉਹਨੂੰ ਠੀਕ ਕਰੂ। ਪਾਣੀ ਦੀ ਮਾਤਰਾ ਬਾਡੀ 'ਚ ਜ਼ਿਆਦਾ ਹੋਵੇ। ਹੁਣ ਕਈਆਂ ਦੀ ਸਕਿਨ ਹੁੰਦੀ ਆ, ਜਮਾਂ ਹੀ ਜਲ ਜਾਂਦੀ ਹੈ ਇੱਕ ਤਰ੍ਹਾਂ ਦੀ, ਜਲ ਮਤਲਬ ਜਿਵੇਂ ਪਤਾ ਨਹੀਂ ਕੀ ਹੋ ਜਾਂਦਾ ਵੀ ਝੁਰ ਝੁਰ ਹੋ ਜਾਂਦੀ ਹੈ ਛੋਟੀ ਉਮਰ 'ਚ ਹੀ। ਜਿਵੇਂ ਮੰਨ ਲਓ ਕਈ ਕਹਿਣਗੇ ਜੀ ਮੇਰੀ ਤਾਂ ਹਲੇ ਉਮਰ, ਮੈਂ ਕਹਿੰਦਾ ਕਿੰਨੀ ਉਮਰ ਹੈ, ਬਾਈ ਸਾਲ, ਉਹ ਲੱਗਦਾ ਬੱਤੀ ਦਾ ਹੁੰਦਾ। ਕਿਉਂ? ਕਿਉਂਕਿ ਪਾਣੀ ਦੀ ਕਮੀ ਹੈ ਬਾਡੀ 'ਚ। ਉਹ ਯਾਰ ਇਹ ਤਾਂ ਫ੍ਰੀ ਆ, ਕੀ ਹੈ, ਵੀਹ ਰੁਪਏ ਦੀ ਬੋਤਲ ਪਾਣੀ ਦੀ ਲੈ ਕੇ ਪੀ ਲਓ, ਫਿਰ ਪੀ ਲਓ, ਦਿਨ 'ਚ ਤਿੰਨ ਬੋਤਲਾਂ ਪਾਣੀ ਪੀਣਾ, ਕਿੱਡੀ ਕੁ ਗੱਲ ਆ, ਚਾਰ ਬੋਤਲਾਂ ਪੀ ਲਓ ਬਲਕਿ ਤਿੰਨ ਦੀ ਜਗ੍ਹਾ। ਫਿਰ ਬਾਥਰੂਮ ਆਉਂਦਾ, ਫਿਰ ਤੁਸੀਂ ਬਾਥਰੂਮ ਰੋਕੀ ਰੱਖਦੇ ਹੋ, ਬਾਥਰੂਮ ਨਹੀਂ ਰੋਕਣਾ ਚਾਹੀਦਾ। ਕਿਸੇ ਸਿਆਣੇ ਨੇ ਕਿਹਾ ਕਿ ਇੱਕ ਪਿਸ਼ਾਬ ਤੇ ਇੱਕ ਹਿਸਾਬ ਸਮੇਂ ਸਿਰ ਹੁੰਦਾ ਰਹੇ ਠੀਕ ਰਹਿੰਦਾ। ਤਾਂ ਇਸ ਕਰਕੇ ਪਿਸ਼ਾਬ ਨਹੀਂ ਰੋਕਣਾ, ਤੇ ਪਿਸ਼ਾਬ ਨਹੀਂ ਰੋਕਣਾ ਤੇ ਪਾਣੀ ਵੱਧ ਤੋਂ ਵੱਧ ਪੀਣਾ। ਜਿੰਨਾ ਤੁਸੀਂ ਪਾਣੀ ਪੀਓਗੇ ਪਿਸ਼ਾਬ ਆਊਗਾ, ਬਾਡੀ ਅੰਦਰੋਂ ਕਲੀਨ ਹੁੰਦੀ ਆ, ਇੰਟੈਸਟਾਈਨ ਨੂੰ ਕਲੀਨ ਕਰਦਾ, ਗੁਰਦਿਆਂ ਨੂੰ ਸਾਫ਼ ਕਰਦਾ ਤੇ ਪਾਣੀ ਦੀ ਜਿਹੜੀ ਕਮੀ ਆ ਬਾਡੀ ਦੇ ਵਿੱਚ ਉਹਨੂੰ ਪੂਰਤੀ ਕਰਦਾ। ਦੂਜੀ ਗੱਲ, ਹੁਣ ਆਪਾਂ ਗੱਲ ਕਰਾਂਗੇ ਪਾਣੀ ਪੀਣਾ ਕਿਵੇਂ ਚਾਹੀਦਾ। ਲੋਕੀ ਸਵੇਰੇ ਉੱਠ ਕੇ ਗਰਮ ਪਾਣੀ ਪੀਂਦੇ ਆ, ਜਿਹੜਾ ਕਿ ਰੋਂਗ ਹੈ। ਸਵੇਰੇ ਉੱਠ ਕੇ ਨਰਮ ਪਾਣੀ ਪੀਓ, ਗਰਮ ਨਹੀਂ ਪੀਣਾ, ਨਰਮ ਪੀਣਾ। ਨਰਮ ਕਿਵੇਂ? ਮਤਲਬ ਜਿਵੇਂ ਮੰਨ ਲਓ ਠੰਡਾ ਪਾਣੀ ਲੈ ਲਓ ਤੁਸੀਂ ਪੌਣਾ ਗਲਾਸ, ਉਹ 'ਚ ਜਿਹੜਾ ਵਨ ਥਰਡ ਵਨ ਫੋਰਥ ਹੈ ਉਹਨਾਂ ਗਰਮ ਪਾਣੀ ਪਾ ਲਓ, ਉਹ ਜਿਹੜਾ ਤੁਹਾਡੀ ਬਾਡੀ ਟੈਂਪਰੇਚਰ 'ਚ ਆ ਜਾਊਗਾ। ਵੱਧ ਪਾਣੀ ਗਰਮ ਨਾ ਪੀਓ। ਦੇਖੋ ਕਿੰਨੀ ਜ਼ੋਰ ਦੀ ਮੈਂ ਗਰਦਨ ਘੁਮਾਈ ਹੈ, ਮੈਨੂੰ ਪਤਾ ਇਹਦਾ ਕਿੱਡਾ ਸਾਈਡ ਇਫੈਕਟ ਆ, ਮੇਰੇ ਮੂਹਰੇ ਆਉਂਦੇ ਨੇ ਲੋਕਾਂ ਕੋਲੇ ਸਾਈਡ ਇਫੈਕਟ। ਤੇ ਪਾਣੀ ਜਿਹੜਾ ਹੈਗਾ ਹਮੇਸ਼ਾ ਨਰਮ ਪੀਓ ਔਰ ਪਾਣੀ 'ਚ ਨਿੰਬੂ ਪਾ ਕੇ ਨਾ ਪੀਓ, ਸਵੇਰੇ ਸਵੇਰੇ ਨਾ ਪੀਓ। ਬਹੁਤ ਮੇਰੇ ਭੈਣ ਭਰਾ ਨੇ, ਉਹ ਸਵੇਰੇ ਉੱਠਦੇ ਨੇ, ਪਾਣੀ 'ਚ ਨਿੰਬੂ ਨਿਚੋੜ ਲਿਆ, ਫਿਰ ਉਹਦੇ ਵਿੱਚ ਸ਼ਹਿਦ ਪਾ ਲੈਂਦੇ ਆ, ਸ਼ਹਿਦ ਪਾ ਕੇ ਨਿੰਬੂ ਪਾ ਕੇ ਪੀਂਦੇ ਆ। ਕਾਹਦੇ ਵਾਸਤੇ ਜੀ? ਵਜਨ ਘਟੂਗਾ। ਇਹੀ ਗੱਲ ਨੇ। ਅੱਜ ਤੱਕ ਮੈਨੂੰ ਇੱਕ ਵੀ ਵਿਦਵਾਨ ਇਹ ਜਾ ਕੇ ਕਹਿ ਦੇਵੇ ਵੀ ਮੈਨੂੰ ਵੀਹ ਸਾਲ ਹੋ ਗਏ ਨਿੰਬੂ ਪਾਣੀ ਤੇ ਸ਼ਹਿਦ ਪੀਂਦੇ ਨੂੰ, ਮੇਰਾ ਵਜਨ ਉਦੋਂ ਸੱਠ ਸੀਗਾ ਜੀ ਤੇ ਅੱਜ ਮੇਰਾ ਵਜਨ ਸੱਠ ਦੀ ਜਗ੍ਹਾ ਪਚਵੰਜਾ ਹੋ ਗਿਆ, ਕੋਈ ਵੀ ਨਹੀਂ ਕਹਿ ਸਕਦਾ। ਸੱਠ ਦੀ ਜਗ੍ਹਾ ਸੱਤਰ ਹੋਇਆ ਹੋਊਗਾ, ਨਾਲੇ ਤਾਂ ਵਜਨ ਨਾਲੇ ਗੋਡਿਆਂ 'ਚ ਅੱਡ ਯੂਰਿਕ ਐਸਿਡ ਵੱਧ ਗਿਆ, ਗਿੱਟਿਆਂ 'ਚ ਵੱਧ ਗਿਆ, ਪੈਰ ਸੁੱਜਣ ਲੱਗ ਗਏ। ਕਾਹਦੇ ਨਾਲ? ਲੋਕਾਂ ਨੂੰ ਕਹਿੰਦੇ ਫਿਰਦਾ ਵੀ ਮੈਂ ਤਾਂ ਰੋਜ਼ ਤੜਕੇ ਉੱਠ ਕੇ ਗਰਮ ਪਾਣੀ 'ਚ ਨਾਲੇ ਨਿੰਬੂ ਪਾਉਣਾ, ਨਾਲੇ ਸ਼ਹਿਦ ਪਾਉਣਾ, ਫਿਰ ਮੇਰੇ ਗਿੱਟੇ ਸੁੱਜੀ ਜਾਂਦੇ ਨੇ, ਪਤਾ ਨਹੀਂ ਕੀ ਹੋਈ ਜਾਂਦਾ। ਉਹ ਭਾਈ ਉਹੀ ਸਾਈਡ ਇਫੈਕਟ ਕਰਦਾ। ਪਾਣੀ ਪੀਓ, ਕੋਈ ਦਿੱਕਤ ਨਹੀਂ, ਪਾਣੀ ਪੀਓ, ਕੋਈ ਦਿੱਕਤ ਨਹੀਂ। ਫਿਰ ਕਹਿੰਦਾ ਪਾਣੀ ਪੀਓ, ਕੋਈ ਦਿੱਕਤ ਨਹੀਂ, ਪਰ ਨਰਮ ਪਾਣੀ ਪੀਓ, ਗਰਮ ਨਾ ਪੀਓ। ਫਿਰ ਇੱਕ ਖੀਰਾ, ਖੀਰਾ ਵੀ ਪਾਣੀ ਹੋਈ ਆ, ਇੱਕ ਐਸਾ ਫਰੂਟ ਆ, ਉਹ ਪਾਣੀ ਆ, ਉਹਨੂੰ ਤੁਸੀਂ ਪੀਓ, ਮਤਲਬ ਚੱਬ ਚੱਬ ਕੇ ਖਾਓ, ਪੀਓ ਦਾ ਮਤਲਬ ਖਾਓ, ਤੇ ਨਾਲ ਉਹਦੇ ਗਾਜਰ ਖਾਓ। ਜ਼ਿੰਦਗੀ 'ਚ ਜੇ ਕਦੇ ਸਾਹ ਚੜ੍ਹ ਗਿਆ, ਪੌੜੀ ਚੜ੍ਹਦੇ ਉਤਰਦੇ ਭੱਜਦੇ ਨੱਠਦੇ ਕਦੀ ਨਹੀਂ ਚੜ੍ਹਦਾ। ਔਰ ਜੇ ਕਿਤੇ ਤੁਸੀਂ ਉਹਦੇ ਨਾਲ ਉਹ ਖਾ ਲਓ ਅਨਾਰ, ਕਿਆ ਬਾਤ ਹੈ, ਕਦੇ ਦੰਦਾਂ ਵਾਲੇ ਡਾਕਟਰ ਕੋਲ ਨਹੀਂ ਜਾਣਾ ਪਊਗਾ। ਦੰਦਾਂ ਵਾਲੇ ਡੈਂਟਿਸਟ ਡਾਕਟਰ ਸਾਹਿਬ ਸਾਰਿਆਂ ਨੂੰ ਮੇਰੇ ਵੱਲੋਂ ਨਮਸਕਾਰ, ਕਿਤੇ ਮੇਰਾ ਗੁੱਸਾ ਨਾ ਕਰ ਜਿਓ। ਜਿਨ੍ਹਾਂ ਨੇ ਤੁਹਾਡੇ ਕੋਲੇ ਆਉਣਾ ਉਹਨਾਂ ਨੇ ਆ ਹੀ ਜਾਣਾ, ਪਰ ਜਿਨ੍ਹਾਂ ਨੇ ਬਚਣਾ ਉਹਨਾਂ ਨੂੰ ਅਨਾਰ ਬਚਾ ਲੂਗਾ। ਸੇਬ ਜੇ ਖਾ ਲਵੋ, ਕਮਾਲ ਹੋ ਗਿਆ। ਇੱਕ ਸੇਬ ਰੋਜ਼ ਖਾ ਲਓ, ਕਦੇ ਹਾਰਟ ਅਟੈਕ ਨਹੀਂ ਆਉਂਦਾ। ਜੇ ਮੇਰੀ ਗੱਲ ਝੂਠ ਆ ਤਾਂ ਦੱਸ ਦਿਓ। ਜੇ ਮਾਈਗ੍ਰੇਨ ਹੁੰਦਾ ਤੁਹਾਨੂੰ ਤਾਂ ਸੇਬ ਦੇ ਵਿੱਚ ਲੌਂਗ ਪਾ ਕੇ ਰੱਖ ਲਓ, ਦੋ ਜਾਂ ਤਿੰਨ ਚਾਰ ਲੌਂਗ ਪਿੱਕ ਕਰ ਲਓ, ਉਹ ਸੇਬ ਰੱਖ ਦਿਓ ਰਾਤ ਨੂੰ ਢੱਕ ਕੇ, ਸਵੇਰੇ ਉੱਠ ਕੇ ਉਹ ਸੇਬ ਚੋਂ ਲੌਂਗ ਕੱਢ ਕੇ ਰੱਖ ਦਿਓ, ਸੇਬ ਨੂੰ ਦੰਦੀਆਂ ਵੱਢ ਵੱਢ ਕੇ ਖਾ ਲਓ, ਕਿੰਨਾ ਫਾਇਦਾ ਹੋਊ ਸੋਚ ਨਹੀਂ ਸਕਦੇ। ਉਸ ਤੋਂ ਬਾਅਦ ਆਪਦਾ ਸਲਾਦ ਖਾ ਲਓ, ਫਿਰ ਫਰੂਟ ਜਿਹੜਾ ਜੀ ਕਰਦਾ ਉਹ ਹੋਰ ਖਾ ਲਓ, ਪਰ ਸਵੇਰੇ ਸਵੇਰੇ ਕਰ ਲਓ ਜਿਹੜਾ ਕੁਛ ਕਰਨਾ। ਹੁਣ ਤੁਹਾਨੂੰ ਇਹ ਵੀ ਦੱਸ ਦਿੰਦਾ, ਪਾਣੀ ਦੀ ਮਾਤਰਾ ਮੈਂ ਦੱਸੀ ਹੈ ਤਿੰਨ ਸਾਢੇ ਤਿੰਨ ਲੀਟਰ ਰੋਜ਼ ਪੀ ਸਕਦੇ ਹਾਂ ਆਪਾਂ। ਬੱਚਿਆਂ ਨੂੰ ਵੀ ਵੱਧ ਤੋਂ ਵੱਧ ਪਾਣੀ ਪਿਲਾਓ। ਤੇ ਦੂਜਾ ਜਿਹੜਾ ਹੈਗਾ ਲੇਡੀਜ਼ ਆ, ਜੈਂਟਸ ਆ, ਜਿੰਨਾ ਤੁਹਾਡੀ ਬਾਡੀ ਦਾ ਵਜ਼ਨ ਆ, ਮੈਂ ਇੱਕ ਅੰਦਾਜ਼ਾ ਦੱਸ ਦਿੰਦਾ। ਮੰਨ ਲਓ ਤੁਹਾਡੀ ਬਾਡੀ ਦਾ ਵਜ਼ਨ ਅੱਸੀ ਕਿੱਲੋ ਆ, ਜ਼ਿਆਦਾ ਹੋ ਗਿਆ ਨਾ, ਸੱਠ ਕਿੱਲੋ ਕਹਿੰਦੇ ਆਪਾਂ। ਤੁਹਾਡੀ ਬਾਡੀ ਦਾ ਮੰਨ ਲਓ ਵਜ਼ਨ ਸੱਠ ਕਿੱਲੋ ਆ, ਸੱਠ ਕਿੱਲੋ ਜੇ ਵਜ਼ਨ ਆ ਤਾਂ ਤੁਸੀਂ ਛੇ ਸੌ ਗ੍ਰਾਮ ਛੇ ਸੌ ਗ੍ਰਾਮ ਤੁਸੀਂ ਜਿਹੜਾ ਹੈਗਾ ਫਲ ਖਾ ਸਕਦੇ ਹੋ, ਛੇ ਸੌ ਗ੍ਰਾਮ ਫਲ ਖਾ ਸਕਦੇ ਹੋ ਜੇ ਤੁਹਾਡੀ ਬਾਡੀ ਦਾ ਵਜ਼ਨ ਸੱਠ ਕਿੱਲੋ ਆ ਤਾਂ। ਜੇ ਵੱਧ ਹੈ ਤਾਂ ਉਹਦੇ ਮੁਤਾਬਕ ਲਾ ਲਿਓ ਹਿਸਾਬ, ਤੇ ਜੇ ਤੁਹਾਡਾ ਵਜ਼ਨ ਘੱਟ ਹੈ ਤਾਂ ਉਹਦੇ ਮੁਤਾਬਕ ਲਾ ਲਿਓ। ਤੇ ਜੇ ਤੁਸੀਂ ਖਾਣਾ ਹੈਗਾ ਸਲਾਦ ਤਾਂ ਉਹ ਖਾ ਸਕਦੇ ਹੋ ਤੁਸੀਂ, ਉਹਦੇ ਨਾਲੋਂ ਅੱਧਾ ਤਿੰਨ ਸੌ ਗ੍ਰਾਮ, ਸਮਝੋ ਗੱਲ ਨੂੰ। ਜੇ ਤੁਸੀਂ ਖਾਣਾ ਡਰਾਈ ਫਰੂਟ ਤਾਂ ਛੇ ਸੱਠ ਕਿੱਲੋ ਵਾਲਾ ਸੱਠ ਗ੍ਰਾਮ ਡਰਾਈ ਫਰੂਟ ਖਾ ਸਕਦਾ। ਇਹਦੇ ਨਾਲ ਕੀ ਆ ਕਿ ਜੇ ਸਾਰੀ ਉਮਰ ਖਾ ਲਓਗੇ, ਬਾਕੀ ਇਹ ਚੀਜ਼ਾਂ ਨੂੰ ਹਫ਼ਤੇ 'ਚ ਇੱਕ ਦਿਨ ਮਿਸ ਕਰ ਦਿਓ, ਵਰਤ ਕਰ ਦਿਓ, ਜੇ ਤੁਸੀਂ ਸਾਰੀ ਉਮਰ ਖਾ ਲਓਗੇ ਤੁਹਾਨੂੰ ਛੇਤੀ ਛੇਤੀ ਹਾਰਟ, ਬ੍ਰੇਨ, ਲੀਵਰ, ਪੈਂਕਰੀਆਸ, ਗੁਰਦੇ ਔਰ ਸਾਡਾ ਯੂਰਨਲ ਸਿਸਟਮ, ਇਹ ਤੋਂ ਬਿਨਾਂ ਕੁਝ ਹੈਗਾ ਸਰੀਰ ਦੇ ਵਿੱਚ? ਇਹੀ ਨੇ ਨਾ ਪੰਜ ਛੇ ਚੀਜ਼ਾਂ। ਇਹਨਾਂ ਨੂੰ ਸਾਫ਼ ਰੱਖਣਗੇ, ਮਜ਼ਬੂਤ ਰੱਖਣਗੇ। ਮੈਂ ਕਿਹੜਾ ਤੁਹਾਡੇ ਕੋਲੋਂ ਕੁਝ ਭਾਈ ਗੱਲ ਬਹੁਤੀ ਕਰਦਾ, ਮੈਂ ਤਾਂ ਇਹ ਕਹਿਣਾ ਵੀ ਥੋੜ੍ਹਾ ਜਿਹਾ ਖਾਣ ਪੀਣ ਸਿੱਧਾ ਕਰ ਲਓ। ਜੇ ਤੁਸੀਂ ਖਾਣ ਪੀਣ ਸਿੱਧਾ ਕਰ ਲਓਗੇ, ਮੈਨੂੰ thank you ਬੋਲੋਗੇ, ਕਦੇ ਤੁਹਾਡੇ ਘਰ ਮੂਹਰੇ ਦੀ ਲੰਘੂਗਾ, ਚਾਹ ਪੀ ਜੂੰਗਾ, ਇਹ ਤੋਂ ਵੱਧ ਦੱਸੋ ਮੈਂ।
ਹੁਣ ਤੁਸੀਂ ਕਹੋਗੇ ਗੋਇਲ ਸਾਹਿਬ ਤੁਸੀਂ ਆਪ ਚਾਹ ਦੀ ਗੱਲ ਕਰੀ ਜਾਂਦੇ ਹੋ, ਬਸ ਚਾਹ ਤੋਂ ਪਹਿਲਾਂ ਦੋ ਘੁੱਟ ਪਾਣੀ ਪੀਣਾ, ਗੱਲ ਪਾਣੀ ਦੀ ਹੈ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਇੱਕ ਅੱਧੇ ਵੀਡੀਓ 'ਚ ਵੀ, ਚਾਹ ਪਾਣੀ ਨੂੰ ਪਾਣੀ ਚਾਹ ਕਰ ਦਿਓ। ਪਾਣੀ ਪਹਿਲਾਂ ਦੋ ਤਿੰਨ ਘੁੱਟਾਂ ਭਰ ਲਓ, ਉਸ ਤੋਂ ਬਾਅਦ ਚਾਹ ਪੀ ਲਓ, ਕੋਈ ਨੁਕਸਾਨ ਨਹੀਂ ਕਰਦੀ। ਦਿਨ 'ਚ ਇੱਕ ਜਾਂ ਦੋ ਤੋਂ ਵੱਧ ਚਾਹ ਨਾ ਪੀਓ। ਜਿਨ੍ਹਾਂ ਨੂੰ ਮੇਰੀਆਂ ਮਾਤਾ ਭੈਣਾਂ ਨੂੰ ਲੱਗਦਾ ਵੀ ਮੈਂ ਸ਼ਾਮ ਨੂੰ ਜੇ ਤਿੰਨ ਕੁ ਵਜੇ ਮੈਨੂੰ ਚਾਹ ਨਹੀਂ ਮਿਲਦੀ, ਮੈਨੂੰ ਤਾਂ ਤੋੜ ਪੈਂਦੀ ਆ, ਮੇਰੇ ਤਾਂ ਸਿਰ ਦੁਖਦਾ, ਫਿਰ ਉਹਨਾਂ ਨੂੰ ਕੋਈ ਹੱਕ ਨਹੀਂ ਕਿਸੇ ਨੂੰ ਕਹਿਣ ਦਾ ਤੂੰ ਚਿੱਟਾ ਪੀਨਾ, ਤੂੰ ਸ਼ਰਾਬ ਪੀਨਾ, ਤੂੰ ਮਾੜੇ ਕੰਮ ਕਰਦਾ। ਬਈ ਇਹ ਵੀ ਤਾਂ ਫਿਰ ਐਡਿਕਸ਼ਨ ਹੋ ਗਈ ਨਾ। ਸ਼ਰਾਬੀ ਜੇ ਸ਼ਰਾਬ ਨਹੀਂ ਪੀਂਦਾ ਉਹਨੂੰ ਨੀਂਦ ਨਹੀਂ ਆਉਂਦੀ। ਸ਼ਰਾਬੀ ਜਿਹੜਾ ਜਿਹੜਾ ਬੰਦਾ ਨਸ਼ਾ ਕਰਨ ਲੱਗ ਗਿਆ ਉਹ ਭੁੱਕੀ ਨਹੀਂ ਖਾਂਦਾ, ਉਹਨੂੰ ਤੋੜ ਲੱਗਦੀ ਹੈ। ਬਈ ਤਾਂ ਹੁਣ ਤੁਸੀਂ ਜੇ ਚਾਹ ਨਹੀਂ ਛੱਡ ਸਕਦੇ ਤਾਂ ਉਹ ਨਸ਼ਾ ਕਿਵੇਂ ਛੱਡਣਗੇ? ਤੇ ਚਾਹ ਛੱਡਣ ਵਾਸਤੇ ਤੁਸੀਂ ਮੇਰੇ ਤੋਂ ਲੈ ਸਕਦੇ ਹੋ ਨੁਸਖੇ। ਗੇਂਦੇ ਦਾ ਫੁੱਲ ਲੈ ਲਓ, ਪਾਣੀ 'ਚ ਉਬਾਲ ਲਓ ਜਾਂ ਪਾਣੀ 'ਚੋਂ ਹੀ ਗੇਰ ਲਓ, ਉਹ ਵਾਲਾ ਪਾਣੀ ਪੀਣਾ ਸ਼ੁਰੂ ਕਰ ਦਿਓ, ਚਾਹ ਦੀ ਆਦਤ ਛੁੱਟ ਜੂ। ਗੇਂਦਾ ਚਾਹ ਬਣਾ ਕੇ ਪੀਓ, ਆਪਣੇ ਕੋਲ ਬਣੀ ਬਣਾਈ ਮਿਲ ਜਾਂਦੀ ਹੈ ਗੇਂਦਾ ਚਾਹ, ਉਹਦੇ 'ਤੇ ਮੈਂ ਲਿਖਿਆ ਵੈਦਵਾਨ ਸ਼ਾਹੀ ਗੇਂਦਾ ਚਾਹ, ਮੈਂ ਸੱਚਮੁੱਚ ਸ਼ਾਹੀ ਲਿਖਿਆ ਉਹਦੇ ਉੱਤੇ। ਤੇ ਇਸ ਤਰ੍ਹਾਂ ਕਰਕੇ ਜਿਹੜਾ ਤੁਸੀਂ ਲਓਗੇ ਨਾ ਤਾਂ ਬਹੁਤ ਗੁੱਡ ਚੀਜ਼ਾਂ ਬਣਨਗੀਆਂ। ਪਾਣੀ ਦੀ ਮਾਤਰਾ ਵੱਧ ਤੋਂ ਵੱਧ ਲਓ। ਪਾਣੀ ਦੇ ਫਾਇਦੇ ਅੱਖਾਂ ਵਾਸਤੇ, ਪਾਣੀ ਦੇ ਫਾਇਦੇ ਵਾਲ ਵਾਸਤੇ। ਵਾਲ ਝੜਦੇ ਨੇ ਨਾ, ਤੁਸੀਂ ਸਾਢੇ ਤਿੰਨ ਲੀਟਰ ਪਾਣੀ ਡੇਲੀ ਪੀਣਾ ਸ਼ੁਰੂ ਕਰ ਦਿਓ, ਦੇਖਿਓ ਵਾਲਾਂ 'ਚ ਕਿੰਨਾ ਫਰਕ ਆਊਗਾ। ਘੜੇ ਦਾ ਪੀਣਾ ਸ਼ੁਰੂ ਸ਼ੁਰੂ ਕਰ ਦੋਗੇ ਤਾਂ ਜਿਹੜਾ ਫਰਕ ਛੇ ਮਹੀਨੇ 'ਚ ਪੈਣਾ ਤਿੰਨ 'ਚ ਹੀ ਪਊਗਾ। ਥੋੜ੍ਹਾ ਜਿਹਾ ਮੇਰੀ ਗੱਲ 'ਤੇ ਗੌਰ ਕਰੋ। ਔਰ ਵੱਡੀ ਗੱਲ ਕੀ ਆ, ਜਿਹੜੇ ਘੜੇ ਨੇ ਉਹਨਾਂ 'ਚ ਵੀ ਬਹੁਤ ਕੁਛ ਆ। ਘੜਿਆਂ ਵਾਲਿਆਂ ਨੂੰ ਬਾਹਲੇ ਧਰਮਾਤਮਾ ਨਾ ਸਮਝੋ, ਜਿਹੜੇ ਘੜੇ ਬਣਾਉਂਦੇ ਆ ਉਹ ਵੀ ਬੜਾ ਕੁਛ ਕਰਦੇ ਆ। ਅੱਜ ਕੱਲ੍ਹ ਹੀਰੋ ਬਣ ਗਏ ਉਹ, ਅਸੀਂ ਸਾਡੇ ਵਰਗੇ ਬੋਲੀ ਜਾਂਦੇ ਆ। ਮੈਂ ਇੱਕ ਦਿਨ ਘੜਾ ਲੈਣ ਗਿਆ, ਉਹ ਮੈਨੂੰ ਉਹ ਮੈਂ ਉਹਨੂੰ ਉਹਦਾ ਵੀਡੀਓ ਦਿਖਾਇਆ, ਮੈਂ ਕਿਹਾ ਘੜਿਆਂ ਨੂੰ ਪ੍ਰਮੋਟ ਅਸੀਂ ਲੋਕ ਕਰਦੇ ਹਾਂ, ਹੈਂ ਉਹ ਤੁਸੀਂ ਸਾਡੇ ਨਾਲ ਹੀ, ਮੈਂ ਲੋਕਾਂ ਨੂੰ ਕੀ ਕਰਦੇ ਹੋ ਤੁਸੀਂ? ਉਹ ਕਹੀ ਜਾਣੀ ਜਾਂ ਚੱਪਣ ਕਿਸੇ ਹੋਰ ਦਾ, ਘੜਾ ਕਿਸੇ ਹੋਰ ਦਾ, ਉਹ ਬਦਲੀ ਜਾਣ। ਫਿਰ ਉਹਨਾਂ ਨੇ ਖੁੱਲ੍ਹ ਕੇ ਦੱਸਿਆ ਵੀ ਇਹ ਤਾਂ ਜੀ ਉੱਥੋਂ ਆਉਂਦੇ ਨੇ, ਆਏਂ ਆਉਂਦੇ ਨੇ। ਮਤਲਬ ਉਹ ਵੀ ਚੰਗੀ ਤਰ੍ਹਾਂ ਉਹਨਾਂ ਨਾਲ ਬਹਿਸ ਕਰਕੇ ਲਓ, ਪੈਸੇ ਵੱਧ ਦਿਓ ਉਹਨਾਂ ਨੂੰ ਦਸ ਰੁਪਏ, ਉਹਦੀ ਨਾ ਬਹਿਸ ਕਰਿਆ ਕਰੋ, ਕਿਉਂਕਿ ਉਹ ਗਰੀਬ ਵਿਚਾਰਾ ਸੜਕ 'ਤੇ ਬੈਠਾ ਮਿੱਟੀ ਖਾਂਦਾ, ਧੂੜ ਖਾਂਦਾ, ਤੁਹਾਡੇ ਲਈ ਲਈ ਬੈਠਾ। ਬਸ ਉਹਨੂੰ ਕਹਿ ਵੀ ਆਹ ਲੈ ਦਸ ਵੱਧ ਲੈ, ਕਿੰਨੇ ਦਾ ਕਹਿਣਾ ਘੜਾ? ਉਹ ਕਹਿੰਦਾ ਸਾਢੇ ਚਾਰ ਸੌ ਦਾ। ਕਹਿ ਲੈ ਤੂੰ ਪੰਜ ਸੌ ਲੈ, ਪਰ ਮੈਨੂੰ ਅਸਲੀ ਗੱਲ ਦੱਸ ਕੀ ਆ। ਉਹ ਤੁਹਾਨੂੰ ਦੱਸੂ ਘੜੇ ਦੇ ਵਿੱਚ ਅਸਲੀ ਚੀਜ਼ ਕੀ ਆ। ਟੂਟੀ ਵਾਲਾ ਘੜਾ ਆਪਾਂ ਲੈਣਾ ਨਹੀਂ ਹੈ, ਮੈਂ ਪਹਿਲਾਂ ਵੀ ਕਈ ਵਾਰੀ ਦੱਸਿਆ ਤੁਹਾਨੂੰ। ਟੂਟੀ ਵਾਲੇ ਘੜੇ ਦੇ ਵਿੱਚ ਵਾਇਰਸ ਹੁੰਦਾ, ਬੈਕਟੀਰੀਆ ਹੁੰਦਾ, ਟੂਟੀ ਵਾਲੀ ਜਗ੍ਹਾ 'ਤੇ ਜੰਮਣਾ ਹੀ ਜੰਮਣਾ। ਇਸ ਕਰਕੇ ਇੰਨੇ ਵੀ ਸਿਆਣੇ ਨਾ ਬਣੋ ਵੀ ਆਪਾਂ ਮਤਲਬ ਨਿਆਣੇ ਹੀ ਸਾਡਾ ਮਜ਼ਾਕ ਉਡਾ ਜਾਣ। ਇਸ ਕਰਕੇ ਉਹ ਚੀਜ਼ਾਂ ਦਾ ਖਿਆਲ ਰੱਖੋ। ਬਾਕੀ ਪਾਣੀ ਜਿਹੜਾ ਹੈਗਾ ਉਹਦੇ ਨਾਲ ਜਦੋਂ ਤੁਸੀਂ ਨਹਾਉਂਦੇ ਹੋ, ਪਾਣੀ ਨਾਲ ਨਹਾਉਣ ਦਾ ਵੀ ਇੱਕ ਤਰੀਕਾ ਹੈ। ਪਾਣੀ ਨੂੰ ਪਹਿਲਾਂ ਪੈਰਾਂ 'ਤੇ ਪਾਓ, ਫਿਰ ਇੱਕ ਲੱਤ ਗਿੱਲੀ ਕਰੋ, ਫਿਰ ਦੂਜੀ ਗਿੱਲੀ, ਉਹਦੇ ਤੇ ਮੱਗ ਨਾਲ ਪਾਣੀ ਪਾਓ, ਫਿਰ ਤੁਸੀਂ ਮੋਢਿਆਂ ਤੇ ਪਾਓ, ਫਿਰ ਪਾਓ ਸਿਰ ਤੇ ਪਾਣੀ ਬਾਬਾ ਜੀ ਦਾ ਨਾਮ ਲੈ ਕੇ, ਤੁਸੀਂ ਦੇਖੋਗੇ ਨਜ਼ਾਰਾ ਹੀ ਆ ਗਿਆ। ਜਿਹੜੇ ਲੋਕ ਸਿੱਧਾ ਪਾਣੀ ਸਿਰ 'ਚ ਪਾਉਂਦੇ ਆ, ਕਈ ਵਾਰੀ ਪ੍ਰੋਬਲਮ ਆ ਸਕਦੀ ਹੈ। ਕਈ ਲੋਕਾਂ ਨੂੰ ਸਟ੍ਰੋਕ ਆ ਜਾਂਦਾ, ਕਈ ਲੋਕਾਂ ਨੂੰ ਹਾਰਟ ਅਟੈਕ ਆ ਜਾਂਦਾ, ਕਈ ਲੋਕਾਂ ਦੇ ਅੰਦਰ ਉਹ ਇੱਕ ਪ੍ਰੋਬਲਮ ਕਰ ਦਿੰਦਾ, ਕਈ ਲੋਕਾਂ ਨੂੰ ਹਾਰਟ ਅਟੈਕ ਆ ਜਾਂਦਾ। ਸਿੱਧਾ ਸਿਰ 'ਚ ਪਾਣੀ ਨਹੀਂ ਪਾਉਣਾ ਚਾਹੀਦਾ। ਜਿਹੜੇ ਲੋਕ ਪਾਣੀ ਸਿੱਧਾ ਸਿਰ 'ਚ ਪਾ ਕੇ ਨਹਾਉਂਦੇ ਆ, ਉਹਨਾਂ ਨੂੰ ਪਤਾ ਲੱਗਦਾ ਕਿ ਕੀ ਕੀ ਪ੍ਰੋਬਲਮ ਆਉਂਦੀ। ਕਈਆਂ ਨੂੰ ਤਾਂ ਵਾਲਾਂ ਦੇ ਵਿੱਚ ਇੰਨੇ ਬੜੇ ਪੈਚ ਬਣ ਜਾਂਦੇ ਆ, ਕਿਉਂਕਿ ਉਹ ਚੀਜ਼ ਨਾ ਬਾਡੀ ਲੈਂਦੀ ਨਹੀਂ ਜਿਹੜੀ ਬਾਡੀ ਦੀ ਨੀਡ ਆ। ਹੁਣ ਅਸੀਂ ਨਦੀ 'ਚ ਵੜਦੇ ਆ ਸਿੱਧਾ, ਜਿਹੜਾ ਸਿੱਧੀ ਛਾਲ ਮਾਰਦੇ ਨੇ ਉਹਨਾਂ ਦਾ ਹਾਲ ਦੇਖਿਓ, ਜਿਹੜੇ ਮਾੜਾ ਮਾੜਾ ਹੌਲੀ ਹੌਲੀ ਪੈਰ ਪੂਰ ਗਿੱਲੇ ਕਰਕੇ ਵੜਦੇ ਨੇ, ਫਰਕ ਪੈਂਦਾ ਬਾਡੀ ਨੂੰ ਟੈਂਪਰੇਚਰ ਵਾਸਤੇ। ਹੁਣ ਕਿਸੇ ਨੂੰ ਤਾਂ ਆਪਾਂ ਕਹਿੰਦੇ ਸਤਿ ਸ੍ਰੀ ਅਕਾਲ ਜੀ, ਉਹਦਾ ਫਰਕ ਪੈਂਦਾ। ਇਸ ਕਰਕੇ ਆਪਣਾ ਤੇ ਆਪਣੇ ਬੱਚਿਆਂ ਦਾ ਬਹੁਤ ਖਿਆਲ ਰੱਖੋ। ਪਾਣੀ ਜਿਹੜਾ ਹੈਗਾ ਉਹਦਾ ਸੇਵਨ, ਪਾਣੀ ਹਰ ਪਾਸੇ ਦੀ ਜਿਹੜਾ ਆਪਾਂ ਯੂਜ਼ ਕਰਦੇ, ਚਾਹੇ ਪੀਣ ਲਈ, ਨਹਾਉਣ ਲਈ, ਕੁਛ ਧੋਣ ਲਈ, ਜਿਵੇਂ ਵੀ ਪਾਣੀ ਨੂੰ ਯੂਜ਼ ਕਰਨਾ, ਪਾਣੀ ਨੂੰ ਸ਼ੁੱਧ ਤਰੀਕੇ ਨਾਲ ਯੂਜ਼ ਕਰੋ। ਘੜੇ ਦਾ ਪਾਣੀ ਵੱਧ ਤੋਂ ਵੱਧ ਯੂਜ਼ ਕਰੋ। ਮੂਹਰੇ ਮੌਸਮ ਵਧੀਆ ਆ ਰਿਹਾ, ਬਹੁਤ ਵਧੀਆ ਹੋ ਜਾਣਾ ਹੁਣ ਮੌਸਮ, ਲੋ ਆਪਣੇ ਕੀ ਨਾਮ ਲੈਂਦੇ ਨੇ, ਹੋਲੀ ਤੋਂ ਬਾਅਦ ਤਾਂ ਹੋਰ ਵਧੀਆ ਹੋ ਜਾਂਦਾ, ਪਰ ਫਿਰ ਵੀ ਜਿਹੋ ਜਿਹਾ ਮੌਸਮ ਆ ਰਿਹਾ ਬਹੁਤ ਵਧੀਆ। ਹੁਣ ਗਰਮ ਪਾਣੀ ਪੀਣ ਨੂੰ ਤਾਂ ਜੀ ਨਹੀਂ ਕਰਦਾ, ਫਿਰ ਵੀ ਨਾਰਮਲ ਪਾਣੀ ਜਿਹੜਾ ਪੀਂਦੇ ਹੋ ਉਹਨੂੰ ਨਰਮ ਪਾਣੀ ਪੀਆ ਕਰੋ। ਜੇ ਤੁਹਾਨੂੰ ਵੀਡੀਓ ਚੰਗਾ ਲੱਗਿਆ ਤਾਂ ਜ਼ਰੂਰ ਇਹਨੂੰ ਸ਼ੇਅਰ ਕਰ ਦਿਓ। ਔਰ ਦੂਜੀ ਗੱਲ ਹੋਰ ਹੈ, ਪਾਣੀ ਜਿਹੜਾ ਹੈਗਾ ਇਹ ਇਹ ਇੱਕ ਇੱਦਾਂ ਦੀ ਚੀਜ਼ ਆ ਕਿ ਸਾਡੀ ਬਾਡੀ ਦੀ ਤਸੀਰ ਚੇਂਜ ਕਰ ਦਿੰਦਾ। ਬਸ ਇੰਨਾ ਧਿਆਨ ਰੱਖਿਓ ਕਿ ਬਾਡੀ ਦੀ ਤਸੀਰ, ਆਪਾਂ ਕਹਿੰਦੇ ਨੇ ਇਹਨੂੰ ਪਾਣੀ ਨਹੀਂ ਮਾਫਕ ਆਇਆ, ਫਲਾਣੀ ਜਗ੍ਹਾ ਗਿਆ ਤੇ ਐਂ ਹੋ ਗਿਆ, ਤਾਂ ਇਹ ਪਾਣੀ ਜਿਹੜਾ ਹੈਗਾ ਸਾਡੀ ਤਸੀਰ ਚੇਂਜ ਕਰ ਦਿੰਦਾ। ਤਾਂ ਇਸ ਕਰਕੇ ਪਾਣੀ ਬਹੁਤ ਤਰੀਕੇ ਨਾਲ ਲੈਣਾ। ਔਰ ਜੇ ਤੁਸੀਂ ਹੋਰ ਜਾਣਕਾਰੀ ਲੈਣੀ ਹੈ ਤਾਂ W W W dot Vaidwan dot com ਤੇ ਆ ਕੇ ਸਰਚ ਕਰੋ ਤੇ ਪਾਣੀ ਬਾਰੇ ਜਾਣੋ। ਔਰ ਬਹੁਤ ਛੇਤੀ ਅਸੀਂ ਤੁਹਾਨੂੰ ਵੈਦਵਾਨ ਦਾ ਜਿਹੜਾ ਪਾਣੀ ਦੇ ਰਹੇ ਹਾਂ ਨਾ, ਉਹ ਬਹੁਤ ਛੇਤੀ ਦੇ ਰਹੇ ਹਾਂ। ਆਮ ਕੰਪਨੀਆਂ ਵਾਂਗੂ ਤੁਹਾਨੂੰ ਹਰ ਵਿਆਹ ਸ਼ਾਦੀ 'ਚ, ਹਰ ਹੋਟਲ ਦੇ ਵਿੱਚ ਇਹਨੂੰ ਅਸੀਂ ਐਫ ਐਸ ਐਸ ਆਈ ਤੋਂ ਸਰਟੀਫਾਈਡ ਕਰਵਾ ਰਹੇ ਹਾਂ ਔਰ ਬਕਾਇਦਾ ਇਹਨੂੰ ਅਸੀਂ ਗੌਰਮੈਂਟ ਤੋਂ ਅਪਰੂਵ ਕਰਾ ਕੇ ਜਿੰਨੇ ਵੀ ਫਾਈਵ ਸਟਾਰ ਹੋਟਲ ਹੋ ਗਏ, ਛੋਟੇ ਹੋਟਲ ਹੋ ਗਏ, ਢਾਬੇ ਹੋ ਗਏ, ਜਾਂ ਆਪਣੇ ਘਰਾਂ ਦੇ ਵਿੱਚ ਵੀ, ਵਿਆਹ ਸ਼ਾਦੀਆਂ ਦੇ ਵਿੱਚ ਵੀ, ਇਹ ਤੁਸੀਂ ਗੂਗਲ ਸਰਚ ਕਰਕੇ ਮੰਗਾਇਆ ਕਰੋਗੇ ਵੀ ਪਾਣੀ ਵੈਦਵਾਨ ਦਾ ਚਾਹੀਦਾ, ਕਿਉਂਕਿ ਇਹਦੇ ਵਿੱਚ ਅਸੀਂ ਕੋਈ ਚੀਜ਼ ਦੀ ਕਮੀ ਆਉਣ ਨਹੀਂ ਦਿੱਤੀ ਵੀ ਕੋਈ ਕਮੀ ਨਾ ਆ ਜਾਏ, ਕਿਉਂਕਿ ਹੁਣ ਸਾਨੂੰ ਵਿਸ਼ਵਾਸ ਹੀ ਨਹੀਂ ਬਣਦਾ, ਪਾਣੀ ਅਸੀਂ ਬੋਤਲਾਂ 'ਚ ਵੀ ਪੀਣ ਜਾਂਦੇ ਹਾਂ, ਸਾਡਾ ਵਿਸ਼ਵਾਸ ਨਹੀਂ ਖੜਦਾ। ਇਸ ਕਰਕੇ ਅੱਜ ਤੋਂ ਬਾਅਦ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਦੋਂ ਵੀ ਤੁਹਾਨੂੰ ਪਾਣੀ ਦੀ ਲੋੜ ਆ ਵਿਆਹ ਸ਼ਾਦੀਆਂ ਵਾਸਤੇ, ਤੁਸੀਂ ਵੈਦਵਾਨ ਪਾਣੀ ਜਦੋਂ ਸਰਚ ਕਰੋਗੇ ਤੁਹਾਨੂੰ ਮਿਲੂਗਾ। ਥੋੜ੍ਹਾ ਸਮਾਂ ਲੱਗੂਗਾ, ਮਾਰਚ ਤੋਂ ਬਾਅਦ ਇਹਦਾ ਜਿਹੜਾ ਪ੍ਰੋਜੈਕਟ ਆ ਉਹ ਪੂਰੀ ਤਰ੍ਹਾਂ ਪਰਫੈਕਟ ਬਣ ਰਿਹਾ। ਪਰ ਪਾਣੀ ਜਿਹੜਾ ਪੀਓ ਤਾਂ ਘੜੇ ਦਾ ਪੀਓ। ਔਰ ਅਸੀਂ ਜਿਹੜਾ ਬੋਤਲਾਂ 'ਚ ਪਾਣੀ ਵੀ ਦੇ ਰਹੇ ਹਾਂ ਉਹ ਮਿੱਟੀ ਦੇ ਡਰੰਮਾਂ 'ਚੋਂ ਹੀ ਦੇ ਰਹੇ ਹਾਂ। ਮਿੱਟੀ ਦੇ ਜਿਹੜੇ ਘੜਿਆਂ 'ਚੋਂ ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹ 'ਚੋਂ ਫਿਲਟਰ ਹੋ ਕੇ ਜਾਵੇ, ਤਾਂ ਇੱਕ ਤੁਹਾਨੂੰ ਉਹ 'ਚੋਂ ਵੀ ਘੜੇ ਦਾ ਪਾਣੀ ਦਾ ਆਨੰਦ ਆਊਗਾ। ਇਹ ਬਹੁਤ ਵੱਡੀ ਗੱਲ ਹੋਣ ਜਾ ਰਹੀ ਹੈ ਅੱਜ ਤੱਕ ਦੇ ਫਿਊਚਰ ਤੇ ਔਰ ਭੂਤ ਭਵਿੱਖ ਜਿਹਨੂੰ ਵੀ ਕਹਿੰਦੇ ਆ, ਵੀ ਜਿਹੜਾ ਵੈਦਵਾਨ ਘੜੇ ਦਾ ਪਾਣੀ ਲਿਖ ਕੇ ਆਊਗਾ ਬੋਤਲ ਦੇ ਉੱਤੇ, ਤੁਸੀਂ ਯਾਦ ਕਰੋਗੇ।
ਸੋ ਜੀ ਇੰਟਰਵਿਊ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰ ਦਿਓ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।